ਕੱਪੜੇ ਸਾਰੇ ਸੁੱਕ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈਗਾ ਸੋਮਵਾਰ ਦਾ ਦਿਨ। ਆਪਣੇ ਸਾਰੇ ਕੰਮ ਕੁੰਮ ਨਿਬੜ ਗਏ, ਝਾੜੂ ਪੋਚਾ ਆਪਾਂ ਨੇ ਕਰਤਾ। ਦੁਬਾਰੋਂ ਕੂੜਾ ਦੇਖ ਲਓ ਕਿੰਨਾ ਜ਼ਿਆਦਾ ਹੋ ਰਿਹਾ। ਆਪਣੇ ਜਿਹੜੀਆਂ ਡੇਕਾਂ ਨੇ ਉਹ ਛਾਂਗਣ ਵਾਲੀਆਂ ਹੋ ਰਹੀਆਂ ਨੇ ਜੀ, ਬਸ ਬਿਜੀ ਹੋਣ ਕਰਕੇ ਟਾਈਮ ਨਹੀਂ ਲੱਗ ਰਿਹਾ ਹੈਗਾ। ਡੈਡੀ ਹੋਰਾਂ ਨੂੰ ਕਿਹਾ ਵੀ ਇਹਨਾਂ ਦੀ ਕਟਾਈ ਕਰਵਾ ਦਿਓ ਡੇਕਾਂ ਦੀ। ਊਂ ਤਾਂ ਜਦੋਂ ਇਹ ਕੂੜਾ ਖਿੰਡਦਾ ਉਦੋਂ ਤਾਂ ਆਪਾਂ ਨੂੰ ਐ ਹੋ ਜਾਂਦਾ ਹਨਾ ਵੀ ਇਹ ਦਰਖਤ ਹੋਣੇ ਨਹੀਂ ਚਾਹੀਦੇ, ਵੀ ਇੰਨਾ ਗੰਦ ਪੈ ਜਾਂਦਾ ਸੀ, ਕਿਉਂਕਿ ਦੋ ਵਾਰ ਝਾੜੂ ਲਾਤਾ, ਹੁਣ ਤੀਸਰੀ ਵਾਰ ਤਿਆਰ ਆ। ਪਰ ਦਰਖਤ ਹੋਣੇ ਵੀ ਬਹੁਤ ਜ਼ਰੂਰੀ ਨੇ, ਛਾਂ ਵਾਸਤੇ ਵਧੀਆ ਲੱਗਦੇ ਨੇ ਹਨਾ ਆਪਣੇ ਵਿਹੜੇ 'ਚ ਰੁੱਖ ਲੱਗੇ ਹੋਏ। ਆਪਾਂ ਨੇ ਹੁਣ ਬੁਟੀਕ ਦਾ ਕੰਮ ਸ਼ੁਰੂ ਕਰਿਆ। ਚਲੋ ਆਪਾਂ ਅੰਦਰ ਜਾ ਕੇ ਦੇਖਦੇ ਆ ਵੀ ਸੰਦੀਪ ਕੀ ਕਰ ਰਹੀ ਆ, ਉਹ ਆਪਦੇ ਬੁਟੀਕ ਦੇ ਕੰਮਾਂ 'ਚ ਬਿਜੀ ਆ। ਆ ਜਾਓ ਜੀ, ਆਪਾਂ ਫਿਰ ਦੇਖੀਏ। ਹਾਏ ਹਾਏ, ਕਰ ਲੈ ਭੈਣ ਜੀ ਸੈਟਿੰਗ ਸੂਟਾਂ ਦੀ।
ਬਸ ਚੱਲ ਰਹੀ ਆ, ਕੁਛ ਕੁ ਹੋ ਗਈ, ਕੁਛ ਕੁ ਰਹਿ ਗਈ।
ਆਹ ਦੇਖੋ ਜੀ, ਨਵੇਂ ਬੁਟੀਕ ਤੇ ਕਿਵੇਂ ਢੇਰ ਲਾ ਰੱਖੇ ਨੇ।
ਗਾਹ ਪਿਆ ਪਿਆ। ਬਸ ਫਿਰ ਜਦੋਂ ਐ ਪਰਮਾਤਮਾ ਬਾਂਹ ਫੜਦਾ ਨਾ, ਕੰਮ ਤਾਂ ਫਿਰ ਐਂ ਚੱਲਦਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਤੋਂ ਪਹਿਲਾਂ, ਤੇ ਉਮੀਦ ਆ ਵੀ ਸਾਰੇ ਠੀਕ ਠਾਕ ਹੋਵੋਗੇ। Welcome ਆਪਣੇ ਨਵੇਂ ਬੁਟੀਕ ਤੇ ਹਨਾ, ਨੰਬਰਦਾਰ ਬੁਟੀਕ। ਇਹ ਤੁਹਾਡਾ ਸਾਰੇ ਭੈਣ ਭਾਈਆਂ ਦਾ ਪਿਆਰ ਹੈ ਜੀ ਹਨਾ। ਜੇ ਯਕੀਨ ਮੰਨੋ ਨਾ ਤਾਂ ਮੈਂ ਕਹਿੰਦੀ ਵੀ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ, ਕੋਈ ਅੰਤ ਹੀ ਨਹੀਂ ਹੈਗਾ। ਬਸ ਇਹੀ ਸਾਨੂੰ ਚਾਹੀਦਾ ਤੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਬਹੁਤ ਸੋਹਣੇ ਸੂਟ।
ਦੇਖੋ ਜੀ ਫਿਰ। ਕਰੋ, ਸਾਨੂੰ ਕਰਾਓ ਚੈੱਕ।
ਹਾਂਜੀ, ਤੁਹਾਨੂੰ ਚੈੱਕ ਕਰਾਉਂਦੇ ਆ ਜੀ।
ਚੈੱਕ ਕਰੋ ਵੀ ਕਰਾਓ ਵੀ।
ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਵੈਲਵਟ ਦਾ ਸੂਟ, ਜਿਹੜਾ ਬਹੁਤ ਸੋਹਣਾ, ਬਹੁਤ ਪਿਆਰਾ। ਦੇਖੋ, ਜੀ ਕਰਦਾ ਮੈਂ ਲੈ ਲਾਂ।
ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਲੈ ਲਾਂ, ਪਰ ਮੈਨੂੰ ਵਿੱਕੀ ਦਵਾਉਂਦਾ ਨਹੀਂ ਹੈਗਾ।
ਹੁਣ ਤੇਰਾ ਆਪਦਾ ਬੁਟੀਕ ਆ, ਕੁਛ ਮਰਜ਼ੀ ਲਈ ਚੱਲ ਹੁਣ।
ਦੇਖੋ।
ਨਹੀਂ, ਜੇ ਤੁਸੀਂ ਦਵਾਓ ਤਾਂ ਥੋੜਾ ਜਿਹਾ ਜ਼ਿਆਦਾ ਸਵਾਦ ਆਵੇ।
ਹੁਣ ਵੀ ਘਾਟ ਆ ਕੋਈ।
ਆਹ ਦੇਖੋ, ਗਲੇ ਤੇ ਵਰਕ, ਸਾਰੇ ਸੂਟ 'ਚ ਬੂਟੀ ਹੀ, ਨੀਚੇ ਘੇਰਾ ਸਾਰਾ ਕੱਟ ਵਰਕ ਦਾ, ਤੇ ਦੇਖੋ ਬਾਜੂ ਤੇ ਵੀ ਵਰਕ।
ਕਿਆ ਬਾਈ,
ਤੇ ਜੇ ਇਹਦਾ ਸ਼ਾਲ ਦਿਖਾਵਾਂ, ਕਿਆ ਬਾਤ ਹੈ।
ਉਹ ਵੀ ਕੱਟ ਵਰਕ ਦਾ ਵਰਕ ਆ ਸਾਰੇ ਚ, ਬੂਟੀ ਪੂਰਾ ਫੁੱਲ ਖੁੱਲਾ ਡੁੱਲਾ।
ਦੇਖੋ ਜੀ, 2.5 ਮੀਟਰ ਦਾ, 2.5 ਤੋਂ ਵੀ 3 ਦੀ ਇਹ ਜਾਊਗਾ ਜੀ। ਸਾਰੇ ਤੇ ਕੱਟ ਵਰਕ, ਸਾਰੇ 'ਚ ਬੂਟੀ, ਵੈਲਵਟ ਦਾ।
ਇਹ ਅਸੀਂ ਰੱਖ
ਇਹ 'ਚ ਮੇਰੀ ਬਹੁਤ ਜਾਨ ਆ। ਦੇਖੋ ਕਿੰਨਾ।
ਹਲਦੀ।
ਹਾਂ, ਇਹਦੇ 'ਚ ਦੋ ਕਲਰ ਨੇ।
ਇੱਕ ਆ ਕਲਰ ਆ, ਮਹਿੰਦੀ ਕਲਰ ਆ, ਗ੍ਰੀਨ ਕਹਿ ਲਓ, ਡਾਰਕ ਗ੍ਰੀਨ।
ਦੇਖੋ ਕਿੰਨਾ ਹੈਵੀ ਆ। ਦੋ ਕਲਰ। ਇਹਦਾ ਵੀ ਸ਼ਾਲ ਬਹੁਤ ਸੋਹਣਾ ਆ ਸੀ। ਸਾਰੇ 'ਚ ਕੱਟ ਵਰਕ, ਸਾਰੇ 'ਚ ਬੂਟੀ।
ਇਹਦਾ ਸ਼ਾਲ ਵੀ ਬਹੁਤ ਖੁੱਲਾ ਡੁੱਲਾ ਪੂਰਾ।
ਹਾਂਜੀ, ਤੇ ਇੱਕ ਮੇਰਾ ਫੇਵਰਟ ਕੁੱਲੂ ਬੱਟੀ ਸੂਟ, ਜਿਹੜੇ ਮੈਂ ਆਪਦੇ ਵਾਸਤੇ ਸਿਲੈਕਟ ਕਰ ਲਏ।
ਇਹ ਵੀ
ਬਾਕੀ ਤੁਸੀਂ ਵੀ ਕਰ ਸਕਦੇ ਹੋ, ਤੁਹਾਨੂੰ ਵੀ ਕੋਈ ਜਵਾਬ ਨਹੀਂ ਹੈਗਾ ਮੈਂ ਪਾਇਆ ਜਾਂ ਤੁਸੀਂ ਨੇ ਪਾਇਆ। ਬਸ ਆਪਣਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ, ਤੁਸੀਂ ਆਰਡਰ ਕਰੋ। ਵਿਦ ਸ਼ਾਲ ਦੇਖੋ ਜੀ,
ਕਿਆ ਬਾਤ ਹੈ, ਬਹੁਤ ਸੋਹਣਾ ਪੀਸ ਆ, ਬਹੁਤ ਵਧੀਆ।
ਕਰਦਾ ਨਾ ਦੇਖਣ ਸਾਰ ਜੀ, ਸਾਰੇ ਸੂਟ ਦੇ ਵਿੱਚ ਬੂਟੀ ਆ, ਬਾਰਡਰ ਆ ਤੇ ਨਾਲ ਸ਼ਾਲ, ਇਹ ਵੀ ਫਾਇਦਾ। ਮੈਚਿੰਗ ਸ਼ਾਲ ਜੀ, ਸ਼ਾਲ ਦੇ ਉੱਤੇ ਵੀ ਬਾਰਡਰ ਪੂਰਾ।
ਇਹ ਕਿੰਨੇ ਕੇ ਪੈਸਿਆਂ ਦਾ ਭਾਈ?
ਪੈਸੇ ਤਾਂ ਬਹੁਤ ਘੱਟ ਨੇ ਜੀ, ਤੁਸੀਂ ਲੈਣ ਵਾਲੇ ਬਣੋ।
ਹਾਂ, ਆਰਡਰ ਕਰੋ ਕਰਾ ਤੁਸੀਂ।
ਬਸ ਫ੍ਰੀ ਮੰਗੋ ਹੈਗਾ ਜਿਵੇਂ ਹੈ।
ਹਾਂਜੀ, ਫਰੀ ਵਾਂਗੂ ਆ, ਆਰਡਰ ਕਰੋ ਤੁਸੀਂ, ਫੁੱਲ ਆਫਰਾਂ ਦੇਵਾਂਗੇ ਅਸੀਂ ਤੁਹਾਨੂੰ, ਫਾਇਦੇ ਹੀ ਫਾਇਦੇ।
ਹਾਂ, ਆਰਡਰ ਕਰੋ।
ਠੀਕ ਆ ਕਿ ਨਹੀਂ?
ਕਿੰਨੇ ਪੀਸ ਰਹਿ ਗਏ ਇਹਦੇ?
ਇਹਦੇ ਬਸ ਤਿੰਨੇ ਰਹਿ ਗਏ ਜੀ।
ਕਿੰਨੇ 12 ਪੀਸ ਆਏ ਕਿੰਨੇ ਇਹਦੇ?
ਹਾਂਜੀ, ਸਾਰੇ ਇਹਦੇ ਨਾਲ ਦਾ ਇੱਕ ਪੀਸ।
ਭਾਈ ਜਲਦੀ ਤੋਂ ਜਲਦੀ ਆਰਡਰ ਕਰ ਦਿਓ ਹਨਾ, ਫਿਰ ਇਹ ਨਾ ਹੋਵੇ ਕਿ
ਹਾਂਜੀ, ਇੱਕ ਪੀਸ ਆਹ ਆ। ਫਿਰ ਇਹਦੇ ਨਾਲ ਦਾ ਇੱਕ ਸੂਟ ਕਿੱਥੇ ਗਿਆ?
ਇੱਕ ਆਹ ਬਾਹਰ ਕੱਢਿਆ ਪਿਆ ਦੇਖ।
ਤਿੰਨ ਨੇ, ਤਿੰਨ ਰਹਿ ਗਏ ਇਹਦੇ ਨਾਲ ਦੇ।
ਕਿੰਨੇ ਇਧਰ ਹੋਣਾ ਫਿਰ ਆ ਪਿਆ, ਤਿੰਨ ਪੀਸ ਰਹਿ ਗਏ ਭਾਈ।
ਆਹ ਸੀ।
ਹਾਂ,
12 ਪੀਸ ਆਏ ਤੇ ਹੈ, 9 ਪੀਸ ਲੱਗ ਗਏ ਚੋਂ 8 9 ਆ।
ਇਹਦੇ ਵਿੱਚੋਂ ਤੁਸੀਂ ਜਿਹੜਾ ਵੀ ਸੂਟ ਲੈਣਾ, ਆਪਾਂ ਨੂੰ ਹਨਾ ਸਕਰੀਨ ਤੇ ਆਪਣਾ ਨੰਬਰ ਦਿੱਤਾ ਗਿਆ, ਉਹਦੇ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਮੈਸੇਜ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਆ, ਨਾਲ ਸ਼ਾਲ ਨੇ ਜੀ, ਖੁੱਲੇ ਡੁੱਲੇ ਐਨ ਪੂਰੇ ਵੱਡੇ।
ਨਾਲੇ ਤਿੰਨੇ ਕਲਰ ਇਹ ਵੀ ਬਹੁਤ ਵਧੀਆ ਨੇ, ਮਹਿਰੂਨ ਕਲਰ ਆ, ਮਹਿੰਦੀ ਕਲਰ, ਫਰੋਜੀ ਕਲਰ।
ਤਿੰਨੇ ਕਲਰ ਬਹੁਤ ਸੋਹਣੇ ਨੇ। ਹਾਂਜੀ
ਅੱਜ ਤਾਂ ਸੰਦੀਪ ਨੇ ਪੂਰਾ ਨਾ ਢੇਰ ਲਾ ਰੱਖਿਆ ਸੂਟਾਂ ਦਾ।
ਹਾਂਜੀ। ਤੇ ਅਗਲਾ ਸੂਟ ਦੇਖੋ, ਆਪਾਂ ਨੇ ਇੱਧਰ ਸਟੈਚੂ ਤੇ ਲਾਇਆ ਹੋਇਆ, ਇਹਦੇ ਵਿੱਚ ਤੁਹਾਨੂੰ ਦਿਖਾਉਂਦੇ ਆਪਾਂ। ਦੇਖੋ ਕਿੰਨਾ ਸੋਹਣਾ ਔਰਗੈਂਜਾ ਦੀ ਕਮੀਜ਼ ਆ ਤੇ ਨਾਲ ਲੈਸ਼ ਵਰਕ ਵਾਲਾ ਦੁਪੱਟਾ, ਸਿਲਕ ਦੀ ਸਲਵਾਰ, ਪੌਂਚਿਆਂ ਤੇ ਵਰਕ, ਟਾਈ ਐਂਡ ਡਾਈ। ਇਹਦੇ ਵਿੱਚ ਤੁਹਾਨੂੰ ਮਿਲਣਗੇ ਤਿੰਨ ਚਾਰ ਕਲਰ, ਫਰੋਜੀ, ਸਕਾਈ ਬਲੂ, ਪਰਪਲ, ਪਿੰਕ। ਦਿਖਾਓ ਜੀ, ਜਿਹੜਾ ਤੁਹਾਨੂੰ ਸੂਟ ਚਾਹੀਦਾ ਸਕਰੀਨਸ਼ਾਟ ਲਓ, ਆਪਾਂ ਨੂੰ ਮੈਸੇਜ ਕਰੋ WhatsApp ਤੇ।
ਸੂਟਾਂ ਦਾ ਕੋਈ ਘਾਟਾ ਨਹੀਂ ਹੈਗਾ ਜੀ, ਸੂਟ ਬਹੁਤ ਜ਼ਿਆਦਾ ਵਧੀਆ ਨੇ।
ਹਾਂਜੀ, ਤੇ ਆਹ ਵਾਲੇ ਦੇਖੋ ਵੈਲਵਟ ਦੇ, ਤੁਸੀਂ ਤਾਂ ਦੇਖ ਕੇ ਕਹੋਗੇ ਵੀ ਇੰਨਾ ਸੋਹਣਾ ਸੂਟ।
ਇਹ ਤਾਂ ਵੀ ਸਾਡੀ ਨਹੀਂ।
ਦੇਖੋ ਜੀ, ਪਹਿਲਾਂ ਤਾਂ ਸ਼ਾਲ ਦੇਖੋ ਇਹਦਾ, ਸਟੋਨ ਲੱਗੇ ਹੋਏ, ਲੈਸ ਲੱਗੀ ਹੋਈ।
ਬਹੁਤ ਵਧੀਆ,
ਇਹ ਵੀ ਫ੍ਰੀ ਮੰਗੋ ਜਿਵੇਂ ਹੈ।
ਹਾਂਜੀ, ਤੇ ਹੁਣ ਦੇਖੋ ਧਮਾਕਾ, ਆ ਲਓ ਜੀ।
ਵਿਆਹ ਸ਼ਾਦੀਆਂ 'ਚ ਪਾਉਣ ਵਾਲੇ ਵਧੀਆ। ਹਾਂਜੀ,
ਇਹ ਲੈ ਚੌਂਕਣ ਲੱਗ ਰਿਹਾ ਹੋਵੇ ਤਾਂ।
ਹਾਂਜੀ,
ਰੇਟ ਵੀ ਬਿਲਕੁਲ ਜਾਇਜ਼ ਨੇ।
ਬਸ ਤੁਸੀਂ ਲੈਣ ਵਾਲੇ ਬਣੋ, ਸੂਟ ਬਹੁਤ ਸੋਹਣੇ ਨੇ ਸਾਡੇ ਕੋਲ। ਆਪਾਂ ਚੀਜ਼ ਉਹ ਲੈ ਕੇ ਆਏ ਆ ਜਿਹੜੀ ਸਭ ਨੂੰ ਪਸੰਦ ਆਵੇ।
ਹਾਂ, ਨਾਲੇ ਵੀ ਹਰ ਕੋਈ ਲੈ ਸਕੇ, ਰੇਟ ਕੋਈ ਆਪਣੇ ਉਹ ਨਹੀਂ ਹੈਗੇ।
ਹਾਂਜੀ, ਦੇਖੋ ਪਾਉਂਦਾ ਨਾ ਚਾਂਬੜਾ।
ਤੇ ਹੋਰ ਦਿਖਾਉਣੇ ਆ ਆਪਾਂ ਆ ਮੰਮੀਆਂ ਵਾਸਤੇ ਸਪੈਸ਼ਲ ਆਈਟਮ।
ਹਾਂ, ਸਰਦਾਰੀ ਸੂਟ।
ਇਹ ਵੀ ਦਿਖਾਓ ਜੀ ਫਿਰ।
ਕਿਤੇ ਮੰਮੀਆਂ ਗੁੱਸੇ ਹੋ ਜਾਣ ਵੀ ਸਾਰੇ ਸੂਟ ਕੁੜੀਆਂ ਵਾਲੇ, ਸਾਡੇ ਵਾਸਤੇ ਕੋਈ ਵੀ ਨਹੀਂ। ਦੇਖੋ ਜੀ, ਫਿਰ ਮੰਮੀ ਵੀ ਕਰਤੀ ਪੂਰੀ ਖੁਸ਼। ਇਹ ਆ ਲਓ ਜੀ,
ਵਾਹ ਬਾਈ ਵਾਹ, ਵੈਰੀ ਗੁੱਡ।
ਪਸ਼ਮੀਨੇ ਦਾ ਸੂਟ ਹੈ ਇਹ ਨਾ,
ਪਿਓਰ ਪਸ਼ਮੀਨਾ ਨਾਲ ਸ਼ਾਲ।
ਖੁੱਲਾ ਡੁੱਲਾ ਵਧੀਆ।
ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ, ਕਲਰ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ।
ਭੈਣ ਜੀ, ਇਹ ਚ ਹੋਰ ਕਲਰ ਵੀ ਨੇ?
ਹਾਂਜੀ, ਕਲਰ ਬਹੁਤ, ਨਾਲ ਸ਼ਾਲ ਇਹਦੇ ਆ ਦੇਖੋ।
ਬਾਰਡਰ ਸ਼ਾਲ ਤੇ ਵੀ।
ਹਾਂਜੀ, ਦੇਖੋ ਸ਼ਾਲ ਖੁੱਲਾ ਡੁੱਲਾ, ਫੁੱਲ ਆਫਰਾਂ, ਰੇਟ ਬਿਲਕੁਲ ਹੀ ਘੱਟ। ਇਹਦੇ ਵਿੱਚ ਕਲਰ ਚਾਰਟ ਦੇਖੋ ਜੀ, ਬਲੈਕ, ਬਲੂ, ਮਸਟਰਡ।
ਸਿੱਧਾ ਕਰੀਏ, ਸਿੱਧਾ ਕਰੀਏ।
ਲਓ ਜੀ, ਬੋਲ ਬੋਲ ਕੇ ਖੰਘ ਵੀ ਹੋ ਗਈ ਜੀ।
ਚਾਰ ਪੀਸ ਨੇ ਚ
ਇਹਦੇ ਵਿੱਚ ਹੈਗੇ ਨੇ ਜੀ 5 ਕਲਰ।
12 ਪੀਸ ਆਏ ਵੀ ਹੈ।
ਹਾਂਜੀ, ਆਰਡਰ ਹੋਈ ਜਾਂਦੇ ਨੇ, ਕੁਛ ਤਾਂ ਆਨਲਾਈਨ, ਕੁਛ ਆਫਲਾਈਨ, ਜਿਹੜੇ ਘਰੇ ਆ ਕੇ ਲੈ ਕੇ ਜਾਂਦੇ ਨੇ।
ਆ ਦੇਖੋ ਜੀ, ਰਹਿ ਗਏ ਜੀ ਪੰਜ, ਐ ਬਣੂਗਾ ਦੇਖੋ ਜੀ ਭਾਈ ਇਹ।
ਹਾਂਜੀ,
ਵੀਡੀਓ ਸਾਡੇ ਤੋਂ ਬਣਦੀ ਨਹੀਂ ਹੈਗੀ ਕਿਉਂਕਿ
ਟਾਈਮ ਨਹੀਂ ਲੱਗਦਾ ਕਈ ਵਾਰ ਬਣਾਉਣ ਦਾ, ਕਿਉਂਕਿ ਸਟਾਕ ਆਉਂਦਾ ਬਾਅਦ ਚ, ਲੈਣ ਵਾਲੇ ਪਹਿਲਾਂ ਲੈ ਜਾਂਦੇ ਨੇ। ਆਹ ਦੇਖੋ ਜੀ, ਸ਼ਾਲ ਸੂਟ, ਯਰੀ ਦਾ ਵਰਕ ਨੈਕ ਤੇ। ਅੱਜ ਤੁਸੀਂ ਦੇਖਦੇ ਜਾਇਓ।
ਇੱਧਰ ਉੱਧਰ ਪੜਾਕੇ ਪਏ ਨੇ ਬਹੁਤ, ਪਰ ਉਹ ਫਿਰ ਕਹਿੰਦੇ ਅਗਲੇ ਬਲੌਗ 'ਚ ਕੱਢਾਂਗੇ। ਹੈ
ਹਾਂ,
ਹਾਂਜੀ, ਥੋੜਾ ਥੋੜਾ ਕਰਕੇ, ਇਹ ਤਾਂ ਹਾਲੇ ਰੂੰਗਾ ਹੀ ਆ। ਆਹ ਦੇਖੋ, ਲੈਂਥ ਦਾ ਕੋਈ ਇਸ਼ੂ ਨਹੀਂ, ਕਿੰਨਾ ਸੋਹਣਾ ਮੈਚਿੰਗ ਬਾਟਮ
ਵਧੀਆ ਗਰਮ ਸੂਟ ਨੇ।
ਤੇ ਨਾਲ ਸ਼ਾਲ।
ਚੱਲ ਵੱਡਾ ਪੂਰਾ।
ਹਾਂਜੀ, ਸਾਰਿਆਂ ਨਾਲ ਵੱਡੇ ਖੁੱਲੇ ਡੁੱਲੇ 2.5 2.5 ਮੀਟਰ ਦੇ ਸ਼ਾਲ।
ਹਾਂ,
ਇਹਦੇ ਵਿੱਚ ਵੀ ਤੁਹਾਨੂੰ 4 ਕਲਰ ਮਿਲ ਜਾਣਗੇ ਜੀ। 1, 2, 3, 4। ਦੇਖੋ ਜੀ,
ਕਰੋ ਜੀ ਚੈੱਕ।
4 ਕਲਰ।
ਦੇਖੋ ਜੀ, ਚਾਰ ਪੀਸ ਰਹਿ ਗਏ, ਇਹ ਵੀ 10 ਪੀਸ ਆਏ ਨਾ।
ਹਾਂਜੀ, 10 10 12 12 ਪੀਸ ਆਉਂਦੇ ਨੇ। ਤੇ ਆਹ ਜਿਹੜੀਆਂ ਕਾਲਜ ਜਾਂਦੀਆਂ ਨੇ ਮੇਰੀਆਂ ਭੈਣਾਂ, ਛੋਟੀਆਂ ਭੈਣਾਂ,
ਇਹ ਵੱਧ ਲੱਗਿਆ ਮਾਲ ਹੈ ਸਾਰਿਆਂ ਨਾਲ।
ਇਹ ਦੋਏ ਰਹਿ ਗਏ।
ਹਾਂ,
ਇਹ ਦੋ ਰਹਿ ਗਏ ਜੀ।
ਆਹ ਦੇਖੋ।
ਲਓ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ। ਸਕਰੀਨਸ਼ਾਟ ਲਈ ਜਾਓ ਤੇ ਆਪਾਂ ਨੂੰ ਆਰਡਰ ਦੇਈ ਜਾਓ। ਆਹ ਦੇਖੋ, ਇਹਦੇ ਵਿੱਚ ਇੱਕ ਹੋਰ ਫਾਇਦਾ, ਤੁਹਾਨੂੰ ਲੈਸ ਲਾਉਣ ਦੀ ਵੀ ਲੋੜ ਨਹੀਂ ਹੈਗੀ।
ਅੱਛਾ, ਵਿੱਚੇ ਲੱਗੀ ਲੈਸ ਇਹਦੇ?
ਹਾਂਜੀ, ਦੇਖੋ
ਅੱਛਾ ਜੀ, ਵੈਰੀ ਗੁੱਡ ਯਾਰ।
ਗੋਡੇ ਗੋਡਾ।
ਆ ਲੈ, ਆਹ ਲੱਗੇ ਲੈਸ ਵਿੱਚੇ ਦੇ ਹੈ।
ਲਓ ਜੀ, ਪੈਨਲ ਬਣੇ ਹੋਏ ਨੇ ਗਲੇ ਤੇ,
ਇਹ ਤਾਂ ਲੋਨ ਹੈ ਕਿ ਲੈਸ ਹੈ?
ਨਹੀਂ ਨਹੀਂ, ਲੈਸ਼ ਆ,
ਦੇਖੋ ਦੇਖੋ ਲੈਸ ਤੇ ਪੌਂਚੇ ਤੇ
ਲੋਨ ਹੋਰ ਹੁੰਦੀ ਹੈ, ਮੈਂ ਕਿਹਾ ਲੋਨ ਹੈ
ਲਾਈਨਿੰਗ ਨੀਚੇ ਲੱਗਦੀ ਆ,
ਵਰਕ
ਇਹ। ਲੋਨ ਹੁੰਦੀ, ਠੀਕ ਆ। ਹੁਣ ਤਾਂ ਪਤਾ ਨਹੀਂ ਭਾਈ, ਇਹ ਤਾਂ ਭਾਈ ਸਾਰਾ ਬੁੜੀਆਂ ਨੇ ਕੰਮ, ਬੁੜੀਆਂ ਨੂੰ ਪਤਾ, ਆਪਾਂ ਨੂੰ ਨਹੀਂ ਪਤਾ।
ਮੈਚਿੰਗ ਬਾਟਮ। ਹਾਂਜੀ, ਬਾਟਮ ਤੇ ਵਰਕ ਤੇ ਸ਼ਾਲ।
ਇਹ ਸ਼ਾਲ ਆ ਗਈ ਹੈ।
ਹਾਂਜੀ,
ਲਓ ਜੀ, ਦੇਖੋ ਦੇਖੋ ਭਾਈ,
ਦੇਖੋ ਜੀ ਕਿੰਨਾ ਸੋਹਣਾ।
ਵੈਰੀ ਗੁੱਡ ਯਾਰ, ਵੈਰੀ ਗੁੱਡ।
ਇਹਦੇ ਚ ਕਲਰ ਮਿਲ ਜਾਣਗੇ 4 ਜੀ,
ਮੈਂ ਇਹਦੇ ਵੀ ਦੇਖ ਲਾਂ, ਇਹਦੇ 8-10 ਵੀ ਇਹਦੇ ਵੀ ਨਾ 12 ਕਿੰਨੇ
ਸਾਰਿਆਂ ਦੇ ਹੀ ਆਏ ਤੇ।
ਚਲੋ ਦੇਖੋ, ਬਾਬੇ ਦੀ ਕਿਰਪਾ ਨਾਲ ਭਾਈ ਬਹੁਤ ਵਧੀਆ ਆਰਡਰ ਆ ਰਹੇ ਨੇ।
ਹਾਂਜੀ
ਆਰਡਰ ਬਹੁਤ ਵਧੀਆ ਆ ਰਹੇ ਨੇ ਭਾਈ, ਤੁਸੀਂ ਵੀ ਆਪਣੇ ਆਰਡਰ ਦੇ ਸਕਦੇ ਹੋ। ਜਲਦੀ ਜਲਦੀ ਨੰਬਰ ਚੱਲ ਰਿਹਾ ਆਪਾਂ ਸਕਰੀਨ ਤੇ।
ਹਾਂਜੀ, ਇਸ ਤੋਂ ਪਹਿਲਾਂ ਸਟਾਕ ਖਤਮ ਹੋਵੇ, ਆਪਣਾ ਫਾਇਦਾ ਚੱਕ ਲਓ।
ਹਾਂ ਜੀ,
ਕਿਉਂਕਿ ਸਰਦੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਤੇ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰੋ।
ਹੋ ਚੁੱਕਿਆ ਭਾਈ।
ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਤੁਸੀਂ ਉਹਦੇ ਤੇ ਆਪਣਾ।
ਨੰਬਰਦਾਰ ਰੂਬੀਆ ਬੁਟੀਕ ਤੋਂ ਫਾਇਦਾ ਉਠਾਓ।
ਹਾਂਜੀ, ਕਹਿੰਦੇ ਨੇ ਨਾ ਨੰਬਰਦਾਰ ਵੀਡੀਓ ਵਧੀਆ ਪਾਉਂਦੇ ਨੇ ਤਾਂ ਨੰਬਰਦਾਰ ਬੁਟੀਕ ਦਾ ਕੰਮ ਵੀ ਐਨ ਵਧੀਆ ਕਰਨਗੇ।
ਹਾਂ ਜੀ, ਕਹਿੰਦੇ ਆਪਣੇ ਕੋਲ ਸ਼ਾਲ ਆਏ ਨੇ ਜੀ, ਹੈ ਸ਼ਾਲ।
ਹਾਂਜੀ, ਸ਼ਾਲ ਵੀ ਆਏ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ।
ਕਹਿੰਦੇ ਬੜੇ ਆਫਰ ਨੇ ਉਹ ਤੇ ਹੈ।
ਚੱਕੋ ਜੀ,
ਸ਼ਾਲ ਆਏ ਨੇ ਬਹੁਤ ਜ਼ਿਆਦਾ ਸਸਤੇ,
ਰੇਟ ਸੁਣ ਕੇ ਹੈਰਾਨ ਹੋ ਜਾਓਗੇ।
ਰੇਟ ਸੁਣ ਕੇ ਹੈਰਾਨ ਜੀ। ਕਰ ਦਈਏ ਫਿਰ।
ਕਰ ਧਮਾਕਾ, ਕਰ ਧਮਾਕਾ।
ਲਓ ਜੀ, ਦੇਖੋ ਫਿਰ।
ਦੱਸੋ ਕਹਿੰਦੇ ਕਿੰਨੇ ਦਾ ਹੋਊਗਾ ਇਹ, ਹੈਂ?
ਹਾਂਜੀ,
ਪੂਰਾ ਖੁੱਲਾ ਡੁੱਲਾ।
ਲਾਓ ਭਾਈ ਗੈਸ, ਕਿੰਨੇ ਦਾ ਹੋਣਾ ਇਹ?
ਦੇਖੋ ਖੁੱਲਾ ਡੁੱਲਾ ਸ਼ਾਲ, ਬਾਰਡਰ ਬਣਿਆ ਹੋਇਆ ਵਿੱਚ ਸਾਰੇ ਦੇ, ਦੇਖੋ ਕਿੰਨੇ ਸੋਹਣੇ ਫਲਾਵਰ ਨੇ, ਹਨਾ।
ਕਿੰਨੇ ਪੈਸੇ ਨੇ ਜੀ ਇਹ?
ਪੈਸੇ ਵੀ ਦੱਸ ਦਾਂਗੇ, ਤੁਸੀਂ ਪਹਿਲਾਂ ਦੇਖੋ ਤਾਂ ਸਹੀ। ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ 5। ਚੱਕੋ ਜੀ, ਚੱਕੋ ਜੀ, ਦੱਸ ਦਈਏ ਫਿਰ।
ਕੋਈ ਦੱਸੋ ਜੀ।
300 ਦੇ 2, ਜੇ ਇੱਕ ਲਓਗੇ ਤਾਂ 200 ਦਾ।
ਅੱਛਾ ਜੀ, ਲੈ ਤਾਂ ਬੜੇ ਸਸਤੇ ਨੇ।
ਹਾਂਜੀ, ਫਿਰ ਲਓ, ਕੋਈ ਦੇ ਦੂਗਾ 300 ਦੇ 2 ਜੀ, ਅਸੀਂ ਦੇ ਰਹੇ ਹਾਂ। ਚੱਕੋ, ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਜਿਹੜਾ ਤੁਹਾਡਾ ਪਿਆਰ ਮਿਲ ਰਿਹਾ ਨਾ, ਕੋਈ ਰੇਟ ਨਹੀਂ।
ਆਹ ਦੇਖੋ ਜੀ,
200 ਰੁਪਏ ਦਾ ਇੱਕ,
ਹਾਂਜੀ,
300।
300 ਦੇ ਦੋ ਭਾਈ ਲੈ।
ਦੋ।
ਹਾਂਜੀ, ਕਿਤੋਂ ਨਹੀਂ ਮਿਲਣਾ, ਕਿਤੋਂ ਨਹੀਂ ਮਿਲਣਾ ਹੈਗਾ।
ਛੇਤੀ ਛੇਤੀ ਮੇਲਾ ਲੁੱਟੋ।
ਕਰ ਲਓ ਟਰਾਈ, ਜਿਹੜਾ ਨੰਬਰਦਾਰਾਂ ਦੇ ਉਹ ਮਿਲ ਜੂਗਾ ਤੁਹਾਨੂੰ। ਆਹ ਦੇਖੋ ਜੀ, ਇੱਕ ਹੋਰ ਆਈਟਮ। ਇਹਦੇ ਵਿੱਚ ਤਾਂ ਸਾਡੇ ਬੱਚਿਆਂ ਨੇ ਪਹਿਲਾਂ ਹੀ ਕੱਢ ਲੀਆਂ। ਆਹ ਦੇਖੋ, ਦੇਖੋ ਜੀ, ਵਿਆਹ ਸ਼ਾਦੀ 'ਚ
ਆਪਦੀਆਂ ਸ਼ਾਲਾਂ
ਇਹਦੇ ਕਿੰਨੇ ਕੁ ਰੰਗ ਨੇ ਭਾਈ?
ਖੰਡ ਪਾਠ ਤੇ ਭੋਗਾਂ ਤੇ ਆਲੇ ਦਾਲੇ ਬੀਬੀਆਂ ਜਾਂਦੀਆਂ ਨੇ ਜਿਹੜੀਆਂ ਸਾਡੇ ਵਰਗੀਆਂ।
ਇਹਦੇ ਕਿੰਨੇ ਕਲਰ ਨੇ?
ਇਹਦੇ ਵਿੱਚ ਕਲਰ ਵਾਧੂ ਜੀ, 10-12 ਕਲਰ ਨੇ ਇਹਦੇ ਵਿੱਚ ਜੀ।
ਵਾਧੂ ਕਲਰ ਤਾਂ ਵੈਰਾਈਟੀ ਬਹੁਤ ਆ।
ਕਰੋ 1, 2, ਹਾਂਜੀ 3 ਹੋ ਗਏ, ਇੱਕ ਉਹ ਵਾਲਾ, 4, ਨੇੜੇ ਕਰਕੇ ਦਿਖਾਈ ਜਾਓ, 5,
ਤਿੰਨ ਹੋ ਗਏ ਇਹ। ਹਾਂ, ਚਾਰ, ਪੰਜ,
5,
6, ਚੱਕੋ ਜੀ 7,
ਉਹ ਇੱਕ ਮੈਂ ਆਪਦੇ ਵਾਸਤੇ, ਅੱਠ,
ਚੱਕੋ ਜੀ 8,
8,
ਨੌ, ਇੱਕ ਹੋਰ ਮੈਂ ਆਪਦੇ ਵਾਸਤੇ ਕੱਢਿਆ ਨੀਚੇ
ਚੱਕੋ ਜੀ 9।
10 ਕਲਰ ਨੇ ਭਾਈ ਇਹਦਾ।
ਕਿਵੇਂ
ਤੈਅ ਕਰਕੇ ਰੱਖਿਆ ਸੀ, ਬਹੁਤ ਸੋਹਣਾ ਉਹ।
ਇਹਦਾ ਕੀ ਰੇਟ ਆ ਭਾਈ?
ਹਾਂ, ਆਹ ਦੇਖੋ,
ਇਹਦਾ ਧਮਾਕਾ ਕਰ ਦਈਏ? 500 ਦੇ 2।
ਅੱਛਾ ਜੀ।
ਹਾਂਜੀ, ਤੇ 300 ਦਾ।
ਜੇ ਇੱਕ ਲੈਣਾ ਹੋਵੇ? ਇੱਕੋ ਜੀ।
ਇਹ ਦੇਖੋ,
ਹਾਂਜੀ, ਫ੍ਰੀ ਸ਼ਿਪਿੰਗ।
ਇਹ ਭਾਈ 300 ਦਾ ਇੱਕ, 500 ਦੇ ਦੋ।
ਦੇਖੋ।
ਹਾਂਜੀ, ਸ਼ਾਲ ਦੇਖੋ, ਐਡਾ ਸ਼ਾਲ।
ਆ ਦੇਖੋ ਜੀ ਲੈ, ਜੇ ਕਿਸੇ ਨੇ ਮੰਗਾਉਣਾ ਬਿਲਕੁਲ ਭਾਈ ਉਹਦਾ ਖਰਚਾ ਕੋਈ ਨਹੀਂ ਹੈਗਾ।
ਹਾਂਜੀ, ਕਰੋ ਫੇਰ ਆਰਡਰ, 2 ਤੋਂ ਘੱਟ ਤਾਂ ਆਰਡਰ ਕਰਿਓ ਨਾ ਜੀ, ਹਨਾ, ਕਿਉਂਕਿ
ਹਾਂ,
ਬਹੁਤ ਖੁਸ਼।
500 ਰੁਪਏ ਦੇ ਦੋ, 300 ਰੁਪਏ ਦਾ ਇੱਕ ਭਾਈ।
ਜਦੋਂ ਆਪਾਂ ਤੁਹਾਡਾ,
ਸਾਡਾ ਦਿਲ ਕਰਦਾ ਵੀ ਅਸੀਂ ਰੱਖ ਲਈਏ, ਜਿਵੇਂ ਅਸੀਂ ਖੋਲਦੇ।
ਹਾਂਜੀ, ਚਾਹੇ ਰਲ ਕੇ ਦੋ ਭੈਣਾਂ ਚਾਰ ਮੰਗਾ ਲਓ, ਬਦਲ ਬਦਲ ਕੇ ਤਾਂ ਲਓਗੇ,
ਹਾਂ,
ਹਾਂ,
ਕਿਤੇ ਨਹੀਂ ਜਾਂਦੇ ਹੈਗੇ।
1000 ਦੇ ਚਾਰ ਹੈ, 1000 ਦੇ ਚਾਰ ਭਾਈ।
ਹਾਂਜੀ,
ਹਾਂਜੀ, ਦੇਖੋ।
ਹੋਰ
ਹੋਰ ਤੁਹਾਨੂੰ ਦਿਖਾਉਂਦੇ ਆ ਜੀ
ਧਮਾਕਾ ਕੱਢੀ ਜਾਓ, ਹੋਰ ਧਮਾਕਾ।
ਧਮਾਕੇ ਧਮਾਕੇ ਜੀ।
ਉਧਰ ਹੋਰ ਵੀ ਪਿਆ ਭਾਈ, ਉਹ ਤੁਹਾਨੂੰ ਦਿਖਾਵਾਂਗੇ ਅਗਲੇ ਬਲੌਗ 'ਚ ਸਮਾਨ ਆਪਣਾ।
ਹਾਂਜੀ, ਅੱਜ ਵਾਸਤੇ ਬਸ ਇੰਨਾ ਕੀ ਬਹੁਤ ਆ।
ਹਾਂ ਭਾਈ, ਕਮੈਂਟ ਕਰ ਦਿਓ ਵੱਧੋ ਵੱਧ ਤੇ ਉਹਦਾ ਆਰਡਰ ਕਰ ਲਓ ਵੱਧੋ ਵੱਧ।
ਹਾਂਜੀ ਹਾਂਜੀ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ।
ਲੋੜ ਆ।
ਹਾਂਜੀ
ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਆਪਾਂ ਨੇ ਜਿਹੜਾ ਨੰਬਰਦਾਰ ਉੱਭਿਆ ਬੁਟੀਕ ਕੀਤਾ, ਉਹਦੇ ਵਿੱਚ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਅਸੀਂ ਤੁਹਾਡਾ ਬਹੁਤ ਜ਼ਿਆਦਾ thank you ਕਰਦੇ ਹਾਂ, ਹੁਣ ਤੱਕ ਤੁਸੀਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਆ।
ਹਾਂਜੀ,
ਇੱਕ ਗੱਲ ਹੋਰ ਸੰਦੀਪ, ਉਹ ਜਿਹੜੀ ਉਹ ਰੱਖੀ ਹੋਈ ਸੋਟੀ, ਉਹ ਕਾਹਦੇ ਵਾਸਤੇ ਰੱਖੀ ਹੋਈ ਆ? ਇਹ ਕੋਈ ਜਾਦੂ ਮੰਤਰ ਵਾਸਤੇ ਰੱਖੀ ਹੋਈ ਆ?
ਇਹ ਤੇਰੇ ਵਰਗਾ ਜਿਹੜਾ ਹਰੇਕ ਸੂਟ ਤੇ ਨੀਤ ਸਿੱਟ ਕੇ ਬਹਿ ਜਾਂਦਾ ਨਾ, ਉਹ ਤੇਰੇ ਵਾਸਤੇ ਆ।
ਅੱਛਾ ਜੀ।
ਇਹ ਸਾਡੇ ਡੈਡੀ ਨੇ ਸਾਡੇ ਵਾਸਤੇ ਦੇਸੀ ਜੁਗਾੜ ਲਾਇਆ, ਦੇਖ ਲਓ, ਦੇਸੀ ਜੱਟਾਂ ਦੇ ਦੇਸੀ ਜੁਗਾੜ।
ਬੁੱਝੋ ਕੀ ਆ ਇਹ, ਦੱਸੋ ਇਹ ਕਾਹਦੇ ਵਾਸਤੇ ਰੱਖੀ ਆ?
ਇਹ ਤੂੰ ਦੱਸ ਇਹ ਕਾਹਦੇ ਵਾਸਤੇ ਹੋ ਸਕਦੀ ਆ?
ਇਹ ਮੈਨੂੰ ਲੱਗਦਾ ਡੈਡੀ ਨਾ
ਹਾਂਜੀ, ਚਲੋ ਪਹਿਲਾਂ ਆਪਾਂ ਤੁਹਾਨੂੰ ਨਗਰ ਕੀਰਤਨ ਦਿਖਾ ਦਈਏ। ਇਹ ਗਾਜ ਬਣਾਇਆ ਡੈਡੀ ਨੇ ਸਾਡੇ ਵਾਸਤੇ।
ਹਾਂ, ਇਹ ਡੈਡੀ ਨੇ ਨਾ ਸਾਡੇ ਵੀ ਮਤਲਬ ਦੇਸੀ ਬੰਦਿਆਂ ਦੇ ਦੇਸੀ ਜਗਾੜ। ਡੈਡੀ ਕਹਿੰਦੇ ਤੁਸੀਂ ਗਾਜ ਹੈਗਾ ਤੁਹਾਡੇ ਕੋਲ? ਅਸੀਂ ਨੇ ਕਿਹਾ ਵੀ ਨਹੀਂ, ਸਾਡੇ ਕੋਲ ਫੀਤਾ। ਇਹ ਡੈਡੀ ਨੇ ਸਾਨੂੰ ਗਜ ਬਣਾ ਕੇ ਦਿੱਤਾ। ਮੈਂ ਕਿਹਾ ਕਿਤੇ ਕੋਈ ਨਾਜ਼ਰ ਤੋਂ ਰੱਖੀ ਆ ਇਹ।
ਚਲੋ ਜੀ, ਨਗਰ ਕੀਰਤਨ ਆ ਗਿਆ ਆਪਣੇ ਗੇਟ ਅੱਗੇ, ਆਪਾਂ ਮੱਥਾ ਟੇਕ ਲਈਏ, ਤੁਹਾਨੂੰ ਵੀ ਦਰਸ਼ਨ ਕਰਾ ਦਈਏ।
ਹਾਂ। ਹਾਂਜੀ, ਚਲੋ।
ਇਹ ਤਾਂ ਬੈਨ ਬੱਚਿਆਂ ਨਹੀਂ ਆ, ਇਹ ਤਾਂ ਬੱਚੇ ਪੜਨ ਵਾਲੇ ਨੇ।
ਹੈ ਉਹਦੀ ਪਾਰਕਿੰਗ ਸਾਹਿਬ ਦੀ ਉਹਦੀ ਵੀਡੀਓ ਬਣਾ ਲਈ ਤੀ ਗੱਡੀ ਦੀ।
ਸੋਨੂੰ ਨਾਲ ਨਾਲ ਅੱਜ ਤੁਹਾਨੂੰ ਨਗਰ ਕੀਰਤਨ ਦੇ ਦਰਸ਼ਨ ਵੀ ਕਰਾਤੇ। ਦੇਖੋ ਕਿੰਨਾ ਸੋਹਣਾ ਦਿਨ ਚੜਿਆ ਅੱਜ, ਹਨਾ।
ਆਪਣੇ ਬੁਟੀਕ ਦੀ ਉਹ ਕਰਵਾਉਂਦੇ ਨਾਲ ਨਾਲ ਆਪਾਂ ਨੇ ਤੁਹਾਨੂੰ ਹਨਾ ਨਗਰ ਕੀਰਤਨ ਦੇ ਦਰਸ਼ਨ।
ਹਾਂਜੀ, ਪਰਮਾਤਮਾ ਕਹਿੰਦੇ ਜਦੋਂ ਸੁਣਦਾ ਤਾਂ ਸਾਰੇ ਪਾਸਿਓਂ ਸੁਣਦਾ, ਹਨਾ। ਇਹ
ਬਹੁਤ ਵਧੀਆ ਆਏ ਸਾਲ ਨਗਰ ਕੀਰਤਨ ਉਹ ਕਰਦੇ ਨੇ ਇਹ ਸਕੂਲ ਦੇ।
ਆਪਣੇ ਅਕਾਲ ਅਕੈਡਮੀ ਬਣੀ ਹੋਈ ਆ, ਬੱਚੇ ਆਏ ਸਾਲ ਬਹੁਤ ਵਧੀਆ ਸਾਰੇ ਆਲੇ ਦੁਆਲੇ ਦੇ ਪਿੰਡਾਂ 'ਚ ਨਗਰ ਕੀਰਤਨ ਜਾਂਦਾ ਆਪਣੇ। ਘੱਟੋ ਘੱਟ ਮੈਨੂੰ ਲੱਗਦਾ 7-8 ਪਿੰਡਾਂ 'ਚ ਜਾਂਦਾ ਨਗਰ ਕੀਰਤਨ।
ਬਹੁਤ।
ਆਪਾਂ ਨੂੰ ਪਤਾ ਹੀ ਲੱਗਿਆ ਪਹਿਲਾਂ ਵੀ।
ਹਾਂਜੀ।
ਹਾਂ, ਸਵੇਰੇ
ਸਵੇਰੇ ਲੌਸਮੈਂਟ ਕਰੀ ਹੋਈ ਆਪਾਂ ਨੂੰ।
ਕੀ ਨਗਰ ਕੀਰਤਨ ਮਾ ਸਾਨੂੰ ਤਾਂ ਪਤਾ ਨਹੀਂ ਹੈਗਾ ਉਹ ਪਰਾਂ ਦੀ।
ਆਹ ਟਰੈਕਟਰ ਖੜਾ ਦੀ ਘਰੇ ਵੇਲ ਲੈ ਚੱਲਦੇ, ਚੱਲ ਬੱਚਾ ਰੌਣਕ ਵੱਧ ਜਾਂਦੀ ਆ
ਹਾਂ ਜੀ,
ਹੋਰ
ਨਾਲ, ਹਨਾ ਜੀ?
ਉਹ ਹੋ ਗਿਆ, ਉਹ ਪਰਾਂ ਦੀ ਅੱਜ ਹਵਾ ਕਰਕੇ ਆਵਾਜ਼ ਨਹੀਂ ਆਈ ਹੋਣਗੀ ਉਹਦੇ ਕਰਕੇ।
ਹਾਂ, ਉਹ ਆਵਾਜ਼ ਨਹੀਂ ਆ। ਨਹੀਂ ਚਲੋ ਵਧੀਆ ਅਕੈਡਮੀ ਦਾ ਉਪਰਾਲਾ ਅਕਾਲ ਅਕੈਡਮੀ ਬੜੂ ਵਾਲਿਆਂ ਦਾ, ਸਿੱਖੀ ਨਾਲ ਜੋੜਦੇ ਨੇ, ਵਧੀਆ ਗੱਲ ਆ ਭਾਈ ਹਨਾ।
ਹਾਂ, ਬਹੁਤ ਵਧੀਆ।
ਵੱਧੋ ਵੱਧ ਸਿੱਖੀ ਨਾਲ ਬੱਚਿਆਂ ਨੂੰ ਜੋੜਦੇ ਨੇ, ਚੰਗੀ ਗੱਲ ਆ ਇਹਨਾਂ ਦੀ, ਧੰਨਵਾਦ ਕਰਦਾ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ।
ਬਹੁਤ ਵਧੀਆ ਬੱਚੇ ਕੀਰਤਨ ਕਰਦੇ ਨੇ। ਆਪਣੇ ਬਾਪੂ ਜੀ ਦੇ ਭੋਗ ਤੇ ਵੀ ਨਾ ਬੱਚਿਆਂ ਨੇ ਕੀਰਤਨ ਕਰਿਆ ਸੀ, ਬਹੁਤ ਵਧੀਆ ਕਰਿਆ। ਐਵੇਂ ਲੱਗਦਾ ਸੀ ਵੀ ਜਿਵੇਂ ਹਨਾ ਪਤਾ ਨਹੀਂ ਕਿੰਨੇ ਕੁ ਸਾਲਾਂ ਦੇ ਸਿੱਖੇ ਹੋਏ, ਵਧੀਆ ਰਾਗੀ ਕਰਦੇ ਹੁੰਦੇ ਨੇ ਜਿਸ ਤਰ੍ਹਾਂ। ਛੋਟੇ ਛੋਟੇ ਬੱਚੇ ਸੀ, ਸਾਰਿਆਂ ਨੇ ਬਹੁਤ ਵਧੀਆ ਕੀਰਤਨ ਕਰਿਆ।
ਹਾਂ, ਜੇ ਹੁਣੀ ਤੇ ਜੜ ਬਣਦੀ ਆ ਪੁੱਤ, ਜੜ ਬਣਦੀ ਆ ਹੌਲੀ ਹੌਲੀ, ਫਿਰ ਗਾਹਾਂ ਤੱਕ ਦੇਖੋ ਕਿੱਡੇ ਰਾਗੀ ਢਾਡੀ ਬਣਨਗੇ।
ਹਾਂ ਜੀ। ਹਾਂ ਜੀ।
ਜਿਹੜੇ ਹੁਣ ਵੱਡੇ ਵੱਡੇ ਕਵਿਸ਼ਰੀ ਹੈ, ਉਹ ਨੇ ਕਵੀ ਨੇ, ਉਹ ਕਿਹੜਾ ਹੁਣ ਪਹਿਲੇ ਦਿਨ ਇਹ ਲਾਗੇ ਤੇ ਛੋਟੇ ਛੋਟੇ ਹੁੰਦੇ ਲਓ ਤਿਆਰੀ ਹੁੰਦੀ ਆ, ਫਿਰ ਐਡੇ ਐਡੇ ਰਾਗੀ ਢਾਡੀ ਬਣਦੇ ਨੇ ਜਾ ਕੇ।
ਇੰਨੀ ਵਧੀਆ ਆਵਾਜ਼ ਸੀ ਬੱਚਿਆਂ ਦੀ, ਬਹੁਤ ਵਧੀਆ।
ਹਾਂ
ਆਪਣੇ 1.5 ਘੰਟਾ ਲਾਇਆ ਸੀ ਮੈਨੂੰ ਲੱਗਦਾ ਬਾਪੂ ਜੀ ਦੇ ਭੋਗ ਤੇ।
ਬਿਲਕੁਲ, ਹਾਂ ਜਦੋਂ ਮੰਨ ਲਓ ਇਹ ਆਪਦੀ ਉਮਰਾਂ ਤੇ ਜਾਣਗੇ ਜੋਰਾਂ ਤੇ, ਉਦੋਂ ਐਨ ਵਧੀਆ ਰਾਗੀ ਢਾਡੀ ਬਣਨਗੇ, ਪੜ੍ਹਾਈ ਵੀ ਵਧੀਆ ਕਰਨਗੇ, ਚੰਗੇ
ਹਾਂ, ਪੂਰੇ ਐਨ। ਹਾਂ,
ਹਾਂ, ਪੜ੍ਹਾਈ ਦੇ ਨਾਲ ਨਾਲ ਸਾਰਾ ਕੁਝ ਜ਼ਰੂਰੀ ਆ ਬੱਚਿਆਂ ਨੂੰ।
ਅਫਸਰ ਬਣ ਕੇ ਨਿਕਲਣਗੇ ਇੱਥੋਂ। ਹਾਂਜੀ ਹਾਂ ਹਾਂਜੀ।
ਆ ਜਾਓ ਜੀ, ਚੱਲੀਏ ਅੰਦਰ। ਗੇਟ ਲਾ ਦਈਏ।
ਆਹ ਦਰਸ਼ਨ ਕਰੋ ਜੀ।
ਹਾਂ ਜੀ, ਤੇਰੇ ਕੱਪੜੇ ਪਾਏਂਗੇ ਭਾਈ? ਤੂੰ ਕਿਹੋ ਜਿਹਾ ਪਾਏਂਗਾ ਕੱਪੜੇ? ਪਜਾਮਾ ਕੁੜਤਾ ਪਾਏਂਗਾ ਤੂੰ? ਪਜਾਮਾ ਕੁੜਤਾ ਪਾਉਂਗਾ ਮੈਂ। ਕਿਆ ਬਾਜੀ ਵੀਰੂ, ਇਹਨੂੰ ਭਾਈ ਵੀਰੂ ਆਏ ਹੋਏ ਸੀ ਵੀਰਵਾਰ ਨੂੰ, ਅਸੀਂ ਨਾ ਰੱਖ ਲਿਆ ਵੀਰੂ ਫਿਰ।
ਹੈਂ
ਹਾਂ ਵੀਰੂ, ਕੀ ਪਾਏਗਾ ਤੂੰ? ਪਜਾਮਾ ਕੁੜਤਾ ਪਾਏਗਾ?
ਕਿਹੜਾ ਆਏਗਾ
ਹੋਰ
ਚਿੱਟਾ ਕਾਲਾ ਚਿੱਟਾ ਬੁੱਟੀਆਂ ਪਾਏਗਾ, ਚਿੱਟਾ ਬੁੱਟੀਆਂ ਵਾਲਾ?
ਦੱਸੀ ਕੀ ਆ?
ਬੁਟੀਕ ਤੇ ਡਰੈਸ ਪਸ਼ਮੀਨੇ ਦਾ ਸੂਟ ਪਾਉ।
ਹੈ ਵੀਰੂ, ਕੀ ਪਾਏਗਾ ਅਸੀਂ? ਕੀ ਪਾਏਗਾ?
ਕੋ ਵੈਲਵਟ ਦਾ,
ਅੱਖਾਂ ਮਾਰਦਾ ਖਰੇ, ਅਰੇ ਕੀ ਮਾਰਦਾ ਮੈਂ ਉਹਨੂੰ।
ਇਹ ਪਿਓਰ ਵੈਲਵਟ ਦਾ ਸੂਟ ਪਾਊਗਾ।
ਇਹਦਾ ਨਾਮ ਹੈਗਾ ਭਾਈ ਵੀਰੂ ਹੈ ਦੀ, ਵੀਰਵਾਰ ਨੂੰ ਹੋਇਆ ਦੀ ਇਹ, ਅਸੀਂ ਰੱਖ ਲਿਆ ਵੀਰੂ ਨਾਮ ਇਹਦਾ ਭਾਈ।
ਕੀ ਗੱਲ ਕਰ? ਹਾਂ ਚਲੋ ਭਾਈ।
ਲਓ ਜੀ, ਹੁਣ ਆਪਾਂ ਕਰ ਨੇ ਇਹਨਾਂ ਦੀ ਦੁਬਾਰਾ ਤੋਂ ਪੈਕਿੰਗ ਸਾਰਿਆਂ ਦੀ ਤੈਹਾਂ ਕਰਕੇ।
ਆ ਇੱਕ ਸ਼ਾਲ ਰਹਿ ਗਿਆ ਤੇ ਇੱਕ ਮਿੰਟ ਭੈਣ ਜੀ ਆਪਣਾ।
ਅੱਛਾ ਜੀ, ਦਿਖਾਓ ਜੀ ਫਿਰ।
ਹਾਂਜੀ, ਉਹ
ਨਗਰ ਕੀਰਤਨ ਆਉਣ ਕਰਕੇ
ਹਾਂਜੀ, ਅਸੀਂ ਬਾਹਰ ਵਾਗੇ ਨਾ, ਫਿਰ ਆਪਣੇ ਗੇਟ ਅੱਗੋਂ ਦੀ ਲੰਘ ਰਹੇ ਸੀ।
ਮੱਥਾ ਟੇਕਣ ਵਗ ਗਿਆ ਸੀ।
ਜ਼ਰੂਰੀ ਆ। ਬਹੁਤ ਚੰਗਾ ਦਿਨ ਚੜ੍ਹਿਆ ਅੱਜ। ਦੇਖੋ ਜੀ, ਇਹ ਵੀ ਤੁਹਾਨੂੰ ਵੱਡੀਆਂ ਆਫਰਾਂ, 500 ਦੇ ਦੋ। ਠੀਕ ਆ ਜੀ, ਬਾਰਡਰ ਬਣਿਆ ਹੋਇਆ, ਗਰਮ ਸ਼ਾਲ ਆ, ਇਹ ਨਹੀਂ ਹੈਗਾ ਵੀ ਗਰਮ ਨਹੀਂ ਹੈਗੇ, ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਆ ਦੇਖੋ ਜੀ, ਨੇੜੇ ਤੋਂ ਦਿਖਾਓ ਜੀ ਕਿਹੜੇ ਕਿਹੜੇ ਕਲਰ ਨੇ। ਬਲੈਕ ਬਾਰਡਰ, ਬਰਾਊਨ ਜਿਹਾ, ਮਸਟਰਡ, ਗ੍ਰੀਨ,
ਬਰਾਊਨ, ਗ੍ਰੀਨ, ਵਧੀਆ ਗਰਮ ਸ਼ਾਲ ਨੇ।
ਇਹ ਪਿੰਕ ਜਿਹਾ ਆ ਗਿਆ, ਪਿੰਕ ਪਰਪਲ ਜਿਹਾ ਜੀ।
ਜਾਮਨੀ ਕਲਰ ਕਹਿ ਦਿੰਦੇ ਇੱਕ ਆਪਣਾ।
ਹਾਂਜੀ, ਇਹ ਕਿੰਨੇ ਪੈਸੇ ਦੇ ਨੇ ਭਾਈ?
ਇਹ ਵੀ ਤੁਹਾਨੂੰ ਦੱਸਤਾ ਜੀ, ਵੱਡੀਆਂ ਆਫਰਾਂ, ਵੱਡੇ ਧਮਾਕੇ। 500 ਦੇ ਦੋ ਜੀ, 300 ਦਾ ਇੱਕ।
ਇੱਕ।
ਘੱਟੋ ਘੱਟ ਦੋ ਆਰਡਰ ਕਰੋ ਜੀ, ਹਨਾ।
ਮੈਂ ਕਹਿੰਦਾ ਚਾਰ ਕਰੋ ਜੀ, 1000 ਦੇ ਘੱਟੋ ਘੱਟ ਤੁਸੀਂ।
ਦੋ ਕਰੋ, ਚਾਰ ਕਰੋ, ਰਲ ਕੇ ਅੱਠ ਕਰੋ, ਸਟਾਕ ਆਪਣੇ ਕੋਲ ਵਾਧੂ ਆ ਜੀ, ਹਨਾ।
ਉਹ ਤੇ
ਕਿਉਂਕਿ ਅੱਗੇ ਸਰਦੀ ਦਾ ਸੀਜ਼ਨ ਆ ਰਿਹਾ, ਇਹਨਾਂ ਚੀਜ਼ਾਂ ਦੀ ਇਹ ਲੋੜ ਪੈਣੀ ਆ ਅੱਗੇ। ਚਾਹੇ ਡੇਲੀ ਬਦਲ ਬਦਲ ਕੇ ਲਓ, ਗਵਾਂਢੀਆਂ ਨੂੰ ਐਂ ਕਹਿ ਦੋ ਵੀ ਸਾਡੇ ਕੋਲ ਤਾਂ ਬਹੁਤ ਆ ਜੀ, ਕਿ ਨਹੀਂ?
ਹਾਂ,
ਕਿਸੇ ਨੂੰ ਬਹੁਤ ਸੋਹਣੇ।
ਨਾਲੇ ਸ਼ਾਈਨਿੰਗ ਆ ਪੂਰੀ, ਸ਼ਾਈਨ ਵਾਲੇ ਨੇ।
ਹਾਂਜੀ, ਤੇ ਹੁਣ ਆਪਾਂ ਸਾਰਾ ਜਿਹੜਾ ਆਪਣਾ ਕੰਮ ਆ ਹਨਾ, ਉਹ ਕਰ ਲਈਏ ਜੀ।
ਮੈਡਮ ਜੀ, ਆਪਣਾ ਗੱਜ ਸਾਈਡ ਤੇ ਕਰ ਲਓ।
ਹਾਂਜੀ, ਇਹ ਸਾਡੇ ਡੈਡੀ ਨੇ ਬੁਟੀਕ ਦੀ ਓਪਨਿੰਗ ਤੇ ਸਾਨੂੰ ਗਿਫਟ ਦਿੱਤਾ ਹਨਾ।
ਓਪਨਿੰਗ ਹਜੇ ਆਪਾਂ ਪ੍ਰੋਪਰਲੀ ਕਰਾਂਗੇ
ਹਾਂਜੀ, ਆਪਾਂ ਪੂਰਾ ਸਾਰਾ ਰੂਮ ਵਗੈਰਾ ਸੈੱਟ ਕਰਾਂਗੇ, ਹਾਲੇ ਤਾਂ ਆਪਾਂ ਨੇ ਵੀ ਚਲੋ ਸ਼ੁਰੂਆਤ ਕਰੀ ਆ।
ਹਜੇ। ਤੁਹਾਡੀ ਤਾਂ ਹੀ ਅਸੀਂ ਕਹਿ ਰਹੇ ਵੀ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ।
ਹਾਂਜੀ, ਤੁਹਾਡੀ ਸਪੋਰਟ, ਤੁਹਾਡਾ ਪਿਆਰ ਸਾਨੂੰ ਬਸ ਇਹੀ ਚਾਹੀਦਾ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਉੱਪਰੋਂ ਆਹ ਡੰਡਾ ਮਿਲ ਗਿਆ, ਜੇ ਨਹੀਂ ਕੰਮ ਕਰਦੀਆਂ ਤਾਂ ਸਾਡੇ ਇਹਦੇ ਨਾਲ ਪਾਸੇ ਵੀ ਸੇਕੇ ਜਾ ਸਕਦੇ ਨੇ, ਦੋਏ ਕੰਮ ਕਰਦਾ ਇਹ, ਹਨਾ। ਗੱਜ ਵੀ ਬਹੁਤ ਸੋਹਣਾ, ਜਿਹੜਾ ਵੱਡਿਆਂ ਨੇ ਦੇਤਾ ਸਿਰ ਮੱਥੇ ਆ ਜੀ, ਹਨਾ। ਪਿਆਰ ਆ ਉਹ ਵੀ ਉਹਨਾਂ ਦਾ। ਤੇ ਚਲੋ ਜੀ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ, ਹਨਾ। ਦਿਓ ਆਗਿਆ, ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਆਪਣੀ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।